ਸਤਿ ਸ੍ਰੀ ਅਕਾਲ ਜੀ ਸਾਡੇ ਸਾਰੇ ਦਰਸ਼ਕਾਂ ਨੂੰ Maksonz tv ਦੇ। ਕੀ ਹਾਲ ਚਾਲ ਹੈ? ਪਿੱਛੇ ਜੇ PBG welfare club ਦੇ ਰਵੀ ਵੀਰੇ ਦੀ ਅਸੀਂ ਇੱਕ ਇੰਟਰਵਿਊ ਕੀਤੀ ਸੀ ਤੇ ਉਹਨਾਂ ਦੀ ਇੱਕ ਮੀਤ ਪ੍ਰਧਾਨ ਨੇ, ਸੀਨੀਅਰ ਮੀਤ ਪ੍ਰਧਾਨ ਨੇ ਪੱਪੂ ਜੀ ਸਾਡੇ ਨੰਬਰਦਾਰ ਸਾਹਿਬ, ਤੇ ਕਿਸੇ ਵੈਸੇ ਜਾਣ ਪਛਾਣ ਦੀ ਮੁਹਤਾਜ ਦੇ ਮਾਲਕ ਦਾ ਹੈ ਨਹੀਂ। ਮਾਸ਼ਾ ਲਖਵੰਤ ਸਿੰਘ ਬਰਾੜ ਦੇ ਉਹਨਾਂ ਦੇ ਸਾਢੂ ਨੇ, ਕਾਂਗਰਸੀ ਲੀਡਰ, ਤੇ ਕਾਫੀ ਨਾਮ ਹੈ। ਉਹ ਨਾ ਬਾਈ ਨਾ ਬਾਹਲੇ ਸ਼ਾਈ ਹੈ, ਕੈਮਰਾ ਸ਼ਾਈ ਹੈ। ਕੰਮ ਬਾਹਲੇ ਵੱਡੇ ਵੱਡੇ ਕੀਤੇ ਆ ਬਾਈ ਨੇ, ਕਾਫੀ ਸੇਵਾ ਕੀਤੀ ਹੈ ਸੰਸਥਾ 'ਚ, ਕਾਫੀ ਮੈਂ ਵੇਖਿਆ ਹੈਗਾ, ਮਤਲਬ ਛੋਟੇ ਹੁੰਦੇ ਤੋਂ ਹੀ ਅਸੀਂ ਦੇਖ ਰਹੇ ਹਾਂ ਨਾ ਬਾਈ ਨੂੰ। ਤੇ ਅੱਜ ਮਸਾਂ ਹੀ ਉਹਨਾਂ ਤੋਂ ਟਾਈਮ ਲਿਆ ਸੀ, ਉਹਨਾਂ ਨੂੰ ਫੜਿਆ ਹੈਗਾ ਇੱਕ ਹਿਸਾਬ ਦਾ, ਤੇ ਅੱਜ ਉਹਨਾਂ ਦੀਆਂ ਅਸੀਂ ਵਿਚਾਰ ਸੁਣਦੇ ਹਾਂ। ਆਓ ਜੀ, ਮਿਲਾਉਂਦੇ ਹਾਂ ਸ਼ਹਿਰ ਦੀ ਆਨ ਬਾਨ ਸ਼ਾਨ ਸਾਡੇ ਪੱਪੂ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ। ਮਸਾਂ ਹੀ ਤੁਹਾਡਾ ਟਾਈਮ ਸਾਨੂੰ ਦੇਣ ਵਾਸਤੇ ਬਹੁਤ ਬਹੁਤ ਪਹਿਲਾਂ ਤਾਂ ਸ਼ੁਕਰੀਆ ਜੀ, ਹਨਾ। ਤੇ ਤੁਸੀਂ ਬਹੁਤ ਵੱਡਾ ਉਪਰਾਲਾ ਕਰਦੇ ਹੋ ਕਾਫੀ, ਮੈਂ ਤੁਹਾਨੂੰ ਛੋਟੇ ਹੁੰਦੇ ਤੋਂ ਦੇਖ ਰਿਹਾ, ਤੁਸੀਂ ਬੜੀ ਸੇਵਾ ਕਰਦੇ ਹੋ, ਹਨਾ। ਤੇ ਤੁਸੀਂ ਹੁਣ ਆਹ ਐਡਾ ਵੱਡਾ PBG welfare club ਹੈ, ਇਹਦੀ ਵੀ ਡੋਰ ਟੂ ਡੋਰ ਜਾ ਕੇ, ਹਨਾ, ਇੰਨੀ ਦੁਪਹਿਰੇ ਧੁੱਪੇ, ਦਰਸ਼ਕੋ ਸੋਚਣ ਵਾਲੀ ਗੱਲ ਹੈ, ਇੰਨੀ ਧੁੱਪੇ ਕੋਈ ਨਿਕਲਦਾ ਨਹੀਂ, ਤੇ ਬਾਈ ਜੀ ਪੂਰੀ ਟੀਮ ਹੁੰਦੀ ਹੈ ਇਹਨਾਂ ਦੀ ਨਾਲ, ਸਾਰੇ ਭੈਣ ਭਰਾ ਹੁੰਦੇ ਆ ਤੇ ਡੋਰ ਟੂ ਡੋਰ ਵਰਕ ਕਰ ਰਹੇ ਆ। ਯੂਥ ਨੂੰ ਸਿਰਫ ਇੱਕ ਮੈਸੇਜ ਦੇ ਰਹੇ ਆ ਵੀ ਬਲੱਡ ਡੋਨੇਟ ਕਰੋ, ਵੀ ਇਹ ਬਹੁਤ ਜ਼ਰੂਰੀ ਹੈ। ਤੇ ਆ ਬਾਈ ਜੀ, ਤੁਸੀਂ ਦੱਸੋ ਜੀ, ਤੁਸੀਂ ਇਸ ਕਲੱਬ ਨਾਲ ਕਿਵੇਂ ਜੁੜੇ ਤੇ ਕਿਵੇਂ ਸ਼ੌਂਕ ਜਾਗਿਆ ਤੇ ਕਿੰਨੀ ਵਾਰੀ ਤੁਸੀਂ ਬਲੱਡ ਡੋਨੇਟ ਕੀਤਾ?
ਮੱਕੜ ਸਾਹਿਬ, ਸਤਿ ਸ਼੍ਰੀ ਅਕਾਲ। ਪਹਿਲਾਂ ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਤੁਸੀਂ ਸਾਨੂੰ ਸਮਾਂ ਦਿੱਤਾ।
ਸਤਿ ਸ਼੍ਰੀ ਅਕਾਲ। thank you ਜੀ। Thank you.
ਇਹ ਮੱਕੜ ਸਾਹਿਬ, ਬੜੀ ਲੰਮੀ ਕਹਾਣੀ ਹੈ ਜੋ ਮੇਰਾ ਕਲੱਬ ਨਾਲ ਜੁੜਨ ਤੇ।
ਓਕੇ।
ਇਹ ਹੁਣ ਜਿਵੇਂ ਮੈਂ PBG ਨਾਲ ਕੰਮ ਕਰ ਰਿਹਾ ਜੀ, ਸਾਡੇ ਪ੍ਰਧਾਨ ਰਜੀਵ ਮਲਕ ਜੀ, ਚੇਅਰਮੈਨ ਬਲਜੀਤ ਸਿੰਘ ਖੀਵਾ, ਪੂਰੀ ਟੀਮ।
ਹਾਂਜੀ।
ਮੈਨੂੰ ਜਿੱਥੋਂ ਚੇਤਕ ਪਈ ਮੈਨੂੰ ਬਲੱਡ ਡੋਨੇਟ ਕਰਨ ਦੀ।
ਹਾਂਜੀ ਹਾਂਜੀ, ਬਲੱਡ।
1988 ਦੇ ਵਿੱਚ ਮੇਰੀ ਮਦਰ ਦੀ ਹਾਂਜੀ।
1988, ਵਾਹ ਜੀ ਵਾਹ।
1988 ਦੇ ਵਿੱਚ ਮੇਰੀ ਮਦਰ ਦੀ ਸਰਜਰੀ ਸੀ ਕੋਟਕਪੂਰੇ ਸਿਵਲ ਹਸਪੀਟਲ ਦੇ ਵਿੱਚ।
Okay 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 okay.
ਉੱਥੇ ਡਾਕਟਰ ਪਵਿੱਤਰ ਕੌਰ ਬਰਾੜ ਹੁੰਦੇ ਸੀ।
ਹਾਂਜੀ ਹਾਂਜੀ ਹਾਂਜੀ।
ਜਦੋਂ ਸਰਜਰੀ ਵਾਸਤੇ ਮੇਰੀ ਮਦਰ ਦੇ ਟੈਸਟ ਕੀਤੇ ਗਏ ਵੀ ਸਰਜਰੀ ਕਰਨ ਵਾਸਤੇ ਜੋ ਵੀ ਆਪਾਂ ਫਾਰਮੈਲਟੀਆਂ ਕਰਦੇ ਹਾਂ, ਤੇ ਮੇਰੀ ਮਾਤਾ ਦੇ ਬਲੱਡ ਜਦੋਂ ਚੈੱਕ ਕੀਤਾ ਤੇ ਉਹ ਸਿਰਫ 7 ਗ੍ਰਾਮ ਸੀਗਾ।
ਜੀ ਜੀ ਜੀ। 7 ਗ੍ਰਾਮ ਬਲੱਡ, ਠੀਕ ਹੈ ਜੀ।
7 ਗ੍ਰਾਮ। 7। ਜਦੋਂ ਡਾਕਟਰ ਪਵਿੱਤਰ ਕੌਰ ਨੇ ਸਾਰੇ ਕਰਕੇ ਟੈਸਟ ਸਾਨੂੰ ਬੁਲਾਇਆ ਵੀ ਆਪਾਂ 7 ਗ੍ਰਾਮ ਬਲੱਡ ਤੇ ਆਪਾਂ ਸਰਜਰੀ ਨਹੀਂ ਕਰ ਸਕਦੇ, ਆਪਾਂ ਨੂੰ ਘੱਟੋ ਘੱਟ 4 ਯੂਨਿਟ ਬਲੱਡ ਚਾਹੀਦੇ ਆ।
ਠੀਕ ਹੈ।
ਪਹਿਲਾਂ ਆਪਾਂ 2-3 ਦਿਨ ਬਲੱਡ ਲਾ ਕੇ ਬਲੱਡ ਪੂਰਾ ਕਰਾਂਗੇ, ਉਸ ਤੋਂ ਬਾਅਦ ਆਪਾਂ ਸਰਜਰੀ ਕਰਾਂਗੇ।
ਠੀਕ ਹੈ ਜੀ।
ਵੇਖੋ ਜੀ, ਉਦੋਂ ਬੜਾ ਅਜੀਬ ਜਿਹਾ ਲੱਗਾ ਜਦੋਂ ਇੱਕੋ ਦਮ ਡਾਕਟਰ ਕਹਿ ਰਹੇ ਵੀ 4 ਯੂਨਿਟ, ਕੋਈ ਜਾਣ ਨਹੀਂ, ਕੋਈ ਪਛਾਣ ਨਹੀਂ, ਕੋਈ ਇਸ ਬਾਰੇ ਕੋਈ, ਹਾਂ, ਕੁਛ ਕੋਈ ਕੋਈ ਜਾਣ ਨਾ ਕੋਈ ਪਛਾਣ, ਨਾ ਹੀ ਕੋਈ ਪਤਾ ਸੀ ਵੀ ਕੀ ਰੇਂਜ ਹੋਊਗਾ ਜੀ।
ਨਾਲੇ 1988 ਚ ਤਾਂ ਕੋਈ ਐਸਾ ਹੈ ਹੀ ਨਹੀਂ ਸੀ ਜੀ, ਹਨਾ ਸਿਸਟਮ, ਕਿਵੇਂ ਅਰੇਂਜ ਹੋਊਗਾ।
ਇੱਕ ਵਾਰਾਂ ਤਾਂ ਅਸੀਂ ਘਬਰਾ ਗਏ ਪੂਰਾ ਜਦੋਂ ਕਿਹਾ ਵੀ ਬਲੱਡ ਬਿਨਾਂ ਸਰਜਰੀ ਨਹੀਂ ਹੋ ਸਕਦੀ।
ਠੀਕ ਹੈ ਜੀ।
ਫਿਰ ਕੋਈ ਤੁਹਾਡੇ ਵਰਗੇ ਸੱਜਣ ਮਿੱਤਰ ਭਰਾ ਮਿਲੇ, ਉਹਨਾਂ ਨੇ ਮੈਨੂੰ ਦੱਸਿਆ ਵੀ ਤੁਸੀਂ ਇਸ ਤਰ੍ਹਾਂ ਕਰੋ, ਤੁਸੀਂ ਜਾਓ, ਮਲੋਟ ਜਾਓ।
ਹਾਂਜੀ ਹਾਂਜੀ ਹਾਂਜੀ। ਓਕੇ।
ਉੱਥੇ ਇੱਕ ਨਰੈਣੀ ਹਸਪੀਟਲ ਆ, ਉਹ ਉਸ ਵੇਲੇ ਦਾ ਬਹੁਤ ਮਸ਼ਹੂਰ ਹਸਪੀਟਲ ਸੀਗਾ ਮਲੋਟ ਵਿੱਚ।
ਠੀਕ ਹੈ।
ਕਹਿੰਦੇ ਉੱਥੇ ਲੋਕੀ ਡੋਨੇਟ ਵੀ ਕਰਦੇ ਆ ਤੇ ਨਹੀਂ ਉੱਥੇ ਜਿਹੜੇ ਰਕਸ਼ੇ ਚਲਾਉਂਦੇ ਆ, ਰਕਸ਼ਿਆਂ ਵਾਲੇ ਬਲੱਡ ਸੇਲ ਵੀ ਕਰਦੇ ਆ।
ਓ ਵਾਹ ਜੀ ਵਾਹ। ਅੱਛਾ ਜੀ।
ਹਾਂਜੀ, ਵੀ ਉਹ ਉੱਥੇ ਸੇਲ ਕਰਦੇ। 1988 ਦੀ ਗੱਲ ਹੈ ਜੀ।
1988 ਦੀ ਗੱਲ ਹੈ।
ਜਦੋਂ ਅਸੀਂ ਗਏ ਉੱਥੇ, ਮੇਰੇ ਨਾਲ ਇੱਕ ਦੋ ਮੇਰੇ ਦੋਸਤ ਗਏ, ਉੱਥੇ ਸਾਡੇ ਕੁਝ ਵੀ ਪੱਲੇ ਨਾ ਪਿਆ।
ਨਹੀਂ ਮਿਲਿਆ ਬਲੱਡ ਨਾ?
ਨਹੀਂ, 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 ਸਾਨੂੰ ਉੱਥੇ ਬਲੱਡ ਨਹੀਂ ਮਿਲਿਆ।
ਓਕੇ।
ਜਦੋਂ ਅਸੀਂ ਕੋਟਕਪੂਰੇ ਆਏ ਤੇ ਬੱਤੀਆਂ ਵਾਲੇ ਚੌਂਕ 'ਚ ਡਾਕਟਰ ਗੁਲਾਟੀ ਮੇਰੇ ਫਾਦਰ ਸਾਹਿਬ ਦੇ ਬਹੁਤ ਕਰੀਬੀ ਦੋਸਤ ਸੀ।
ਹਾਂਜੀ, ਹਾਂਜੀ, ਹਾਂਜੀ।
ਮੇਰੇ ਫਾਦਰ ਸਾਹਿਬ, ਮੈਂ, ਅਸੀਂ ਗੁਲਾਟੀ ਸਾਹਿਬ ਕੋਲੇ ਗਏ ਵੀ ਸਾਨੂੰ ਆਹ ਪ੍ਰੋਬਲਮ ਹੋ ਗਈ ਆ। ਉਹ ਕਹਿੰਦੇ ਤੁਸੀਂ ਘਬਰਾਓ ਨਾ। ਉਹਨਾਂ ਨੇ ਸਾਨੂੰ ਸੁਭਾਸ਼ ਕਟਾਰੀਆ ਜੀ ਨੂੰ ਮਿਲਾਇਆ।
ਓਕੇ, ਸੁਭਾਸ਼ ਕਟਾਰੀਆ ਮੋਟਰਾਂ ਵਾਲਾ।
ਉਹ ਹੈ ਅੱਜ ਕੱਲ੍ਹ ਜੀ ਫੌਜੀ ਰੋਡ ਦੇ ਉੱਤੇ ਉਹਨਾਂ ਦੀ ਹੈਗੀ ਆ ਖਰਾਦ ਦੀ ਵਰਕਸ਼ਾਪ ਹੈ।
ਹਾਂਜੀ, ਹਾਂਜੀ।
ਉਦੋਂ ਉਹ ਸੁਭਾਸ਼ ਜਨਰੇਟਰਾਂ ਵਾਲੇ ਦੇ ਨਾਂ ਤੇ ਮਸ਼ਹੂਰ ਹੁੰਦੇ ਹਾਂਜੀ, ਉਹ ਫਿਰੋਜ਼ਪੁਰ ਤੋਂ ਆਏ ਸੀ, ਉਹ ਜਨਰੇਟਰਾਂ ਦਾ ਕੰਮ ਕਰਦੇ ਹੁੰਦੇ ਸੀ।
ਬਹੁਤ ਮਸ਼ਹੂਰ, ਹਾਂਜੀ, ਹਾਂਜੀ। ਹਾਂਜੀ, ਹਾਂਜੀ, ਹਾਂਜੀ।
ਜਦੋਂ ਅਸੀਂ ਉਹਨਾਂ ਕੋਲੇ ਗਏ ਜੀ ਤੇ ਉਹਨਾਂ ਨੇ ਆਪਦਾ ਰਜਿਸਟਰ ਖੋਲ੍ਹਿਆ। ਇਹ 1988 ਦੀ ਗੱਲ ਹੈ ਜੀ, ਉਦੋਂ ਉਹਨਾਂ ਕੋਲੇ 30-35 ਡੋਨਰਾਂ ਦੀ ਲਿਸਟ ਸੀ।
ਵਾਹ ਜੀ ਵਾਹ, ਵਾਹ ਜੀ ਵਾਹ।
ਜਦੋਂ ਉਹਨਾਂ ਨੇ ਲਿਸਟ ਚੱਕੀ ਤੇ ਉਦੋਂ ਲੈਂਡਲਾਈਨ ਫੋਨ ਸੀਗੇ, ਕੋਈ ਮੋਬਾਈਲ ਵਗੈਰਾ ਨਹੀਂ ਸੀਗਾ ਜੀ। ਉਹਨਾਂ ਨੇ ਫੋਨ ਵੀ ਕੀਤੇ, ਜਾ ਕੇ ਉਹਨਾਂ ਨੇ ਸਾਡੇ ਖਾਤਰ ਬੇਨਤੀ ਕੀਤੀ। ਸਭ ਤੋਂ ਪਹਿਲੀ ਯੂਨਿਟ ਢੋਡਾ ਹਾਊਸ ਦੇ ਮਾਲਕ ਸ਼੍ਰੀ ਵਿਜੇ ਢੋਡਾ ਜੀ ਨੇ ਦਿੱਤੀ।
ਵਾਹ ਜੀ ਵਾਹ, ਵਾਹ। ਬਹੁਤ ਵਧੀਆ ਸ਼ਖਸੀਅਤ ਨੇ।
ਹਾਂਜੀ, ਉਸ ਤੋਂ ਬਾਅਦ ਸੁਭਾਸ਼ ਕਟਾਰੀਆ ਜੀ ਨੇ ਅਗਲੇ ਦਿਨ ਯੂਨਿਟ ਦਿੱਤੀ।
ਅੱਛਾ।
ਉਸ ਤੋਂ ਬਾਅਦ ਜਦੋਂ ਤੀਜੀ ਯੂਨਿਟ ਲੱਗੀ, ਉਦੋਂ ਮੈਂ ਖੁਦ ਦਿੱਤੀ।
ਅੱਛਾ।
ਉਸ ਤੋਂ ਬਾਅਦ ਫਿਰ ਮੈਨੂੰ ਪਤਾ ਲੱਗਿਆ ਵੀ ਬਲੱਡ ਦੀ ਅਹਿਮੀਅਤ ਕਿੰਨੀ ਕੁ ਹੈ।
ਹਾਂਜੀ, ਕਿਸੇ ਦੀ ਜਾਨ ਬਚਦੀ
ਕਿਸੇ ਦੀ ਜਾਨ ਬਚਦੀ ਹੈ, ਵੀ ਕੋਈ ਕਿਸੇ ਦੀ ਖਾਤਰ ਕੀ ਕੁਛ ਕਰ ਰਿਹਾ ਜੀ।
ਬਿਲਕੁਲ, ਬਿਲਕੁਲ।
ਉਸ ਤੋਂ ਬਾਅਦ ਫਿਰ ਮੈਂ ਜੀ ਇਸ ਕੰਮ 'ਚ ਮੈਂ ਸ਼ੁਰੂ ਹੋ ਗਿਆ ਸੁਭਾਸ਼ ਕਟਾਰੀਆ ਜੀ ਦੇ ਨਾਲ।
ਬਿਲਕੁਲ, ਬਿਲਕੁਲ।
ਉਸ ਤੋਂ ਬਾਅਦ ਕੀ ਹੋਇਆ ਜੀ, ਉਸ ਤੋਂ ਬਾਅਦ ਮੈਂ ਭਾਰਤ ਨਿਸ਼ਕਾਮ ਸੰਮਤੀ, ਉਹਨਾਂ ਦੇ ਨਾਲ ਮੈਂ ਕੰਮ ਕਰਨ ਲੱਗ ਪਿਆ।
ਠੀਕ ਹੈ।
ਤੇ ਅਸੀਂ ਕੋਈ 5-7 ਅਨੇਕਾਂ ਕੈਂਪ ਲਾਏ ਜੀ, ਬਲੱਡ ਡੋਨੇਟ ਦੇ, ਹੌਲੀ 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 ਪਿੰਡਾਂ ਦੇ ਵਿੱਚ ਜਾ ਕੇ ਕੈਂਪ ਲਾਉਣੇ ਸ਼ੁਰੂ ਕੀਤੇ।
ਇਹ ਮਦਰ ਤੋਂ ਬਾਅਦ ਦਾ?
ਹਾਂ, 88 ਤੋਂ ਬਾਅਦ ਦੀ ਗੱਲ ਹੈ, ਜਾਣੀ ਕਿ ਸ਼ੌਂਕ ਜਾਗ ਪਿਆ, ਜਾਣੀ ਕਿ ਉਸ ਤੋਂ ਬਾਅਦ ਇੱਕ 2000 ਦੀ ਗੱਲ ਹੈ ਜੀ।
ਠੀਕ ਹੈ, ਵੀ ਤੁਹਾਨੂੰ ਇੱਕ ਸ਼ੌਂਕ ਜਾਗ ਗਿਆ। ਅੱਛਾ।
ਉਹ ਉਦੋਂ ਬਾਅਦ ਭਾਰਤ ਵਿਕਾਸ ਪ੍ਰੀਸ਼ਦ ਦੇ ਮੈਂ ਕੋਈ ਉਹਨਾਂ ਨਾਲ ਜੁੜ ਕੇ ਪਿੰਡਾਂ ਦੇ ਵਿੱਚ ਅਸੀਂ ਖੂਨਦਾਨ ਕੈਂਪ ਲਾਉਣੇ ਸ਼ੁਰੂ ਕੀਤੇ।
ਜੀ, ਜੀ, ਜੀ।
ਤੇ ਮੈਂ ਆਪ ਵੀ 3 ਮਹੀਨੇ ਬਾਅਦ ਡੋਨੇਟ ਕਰਨਾ ਸ਼ੁਰੂ ਕੀਤਾ।
ਓਕੇ।
ਉਸ ਦੌਰਾਨ ਉਹ ਮੇਰੇ ਟੱਚ ਦੇ ਵਿੱਚ ਰਜੀਵ ਮਲਕ ਜੀ।
ਅੱਛਾ, ਰਜੀਵ ਮਲਿਕ ਜੀ।
ਰਜੀਵ ਮਲਕ ਜੀ ਮੇਰੇ ਟੱਚ ਵਿੱਚ, ਉਹਨਾਂ ਦੀ ਬੇਟੀ ਤੇ ਉਹ ਸਾਰਾ ਤੁਹਾਨੂੰ ਦੱਸਿਆ ਹੀ ਹੋਇਆ ਜੀ, ਉਹਨਾਂ ਦੀ ਬੇਟੀ ਦੇ ਜਨਮ ਵੇਲੇ ਉਹਨਾਂ ਦੀ ਮਿਸਿਜ਼ ਨੂੰ ਬਲੱਡ ਦੀ ਲੋੜ ਪੈ ਗਈ ਸੀ, ਉਹਨਾਂ ਦੇ ਵੀ ਇਹੀ ਸੰਘਰਸ਼ ਆ ਜੀ।
ਤੇ ਉਹਨਾਂ ਨੇ ਵੇਖ ਲਓ ਜੀ, ਅੱਜ ਦਰਸ਼ਕੋ, ਮੇਲਾ ਲਾਤਾ ਖੂਨਦਾਨੀਆਂ ਦਾ, ਬਹੁਤ ਵੱਡਾ ਸੰਘਰਸ਼ ਹੈ ਤੇ ਟੀਮ ਐਡੀ ਘੈਂਟ ਘੈਂਟ ਬੰਦਿਆਂ ਦੀ ਇਕੱਠੀ ਕਰਤੀ, ਸ਼ਹਿਰ ਸਾਡਾ ਜੋੜ ਕੇ ਰੱਖਤਾ, ਇੱਕ ਮਾਲਾ ਚ ਮੋਤੀ ਪਰੋਤੇ ਸਾਰੇ।
ਹਾਂਜੀ।
ਇਹ
ਉਸ ਤੋਂ ਬਾਅਦ ਜੀ ਫਿਰ ਅਸੀਂ ਰਜੀਵ ਮਲਕ ਜੀ ਨਾਲ ਸਾਰੀ ਟੀਮ, ਉਹਦੇ ਵਿੱਚ ਸਾਡੇ ਜੈਂਟਸ ਮੈਂਬਰ ਵੀ ਹੈ, ਲੇਡੀਜ਼ ਭੈਣਾਂ ਵੀ ਹੈਗੀਆਂ, ਅਸੀਂ ਸਾਰਿਆਂ ਨੇ ਇੱਕ ਜੁੱਟ ਹੋ ਕੇ ਇਹ ਅਸੀਂ ਉਪਰਾਲੇ ਸ਼ੁਰੂ ਕੀਤੇ ਜੀ।
ਜੁੜ ਗਏ। ਹਾਂਜੀ ਹਾਂਜੀ,
ਹੌਲੀ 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 ਸ਼ਹਿਰਾਂ ਤੋਂ ਪਿੰਡਾਂ ਦੇ ਵਿੱਚ, ਪਿੰਡਾਂ ਤੋਂ ਜਾ ਕੇ ਬੜੀ ਪੰਜਾਬ ਲੈਵਲ ਤੱਕ ਜੀ, ਵੀ ਜਿਵੇਂ ਗੁਰੂ ਰਸਾ ਹੋਇਆ ਜੀ, ਫਾਜ਼ਿਲਕਾ ਹੋਇਆ, ਜਾਂ ਕੋਈ ਅੰਮ੍ਰਿਤਸਰ ਸਾਹਿਬ ਜਗਰਾਉਂ ਲਾ ਕੇ ਆਏ ਆ ਜੀ, ਵੀ ਕਿਤੇ ਵੀ ਇਸ ਤਰ੍ਹਾਂ ਇਹ ਸ਼ੁਰੂ, ਇਸ ਤਰ੍ਹਾਂ ਇਹ ਸਾਰੇ ਕੈਂਪਾਂ ਦਾ ਜਿਹੜਾ ਬਲੱਡ ਦਾ ਇਹ ਸਿਲਸਿਲਾ ਸ਼ੁਰੂ ਹੋਇਆ ਜੀ।
ਠੀਕ, ਹਾਂ ਜੀ, ਪੰਜਾਬ ਲੈਵਲ ਦੇ ਬਹੁਤ ਦੂਰੋਂ ਦੂਰੋਂ ਲੋਕ ਆਉਂਦੇ ਆ। ਠੀਕ ਹੈ, ਵਾਹ ਜੀ ਵਾਹ। ਵੀ ਕੈਂਪ ਲਾਣੇ ਸ਼ੁਰੂ ਕਰਤੇ ਜੀ।
ਹੁਣ ਮੈਂ ਇੱਕ ਸਾਲ ਦੇ ਵਿੱਚ 3 ਵਾਰਾਂ ਬਲੱਡ ਡੋਨੇਟ ਕਰਦਾ ਜੀ, ਤੇ ਅੱਜ ਤੱਕ ਮੈਂ 64 ਵਾਰਾਂ ਡੋਨੇਟ ਕਰ ਚੁੱਕਿਆ।
ਵਾਹ ਜੀ ਵਾਹ, 64 ਵਾਰੀ ਦਰਸ਼ਕੋ, 64 ਵਾਰੀ ਬਲੱਡ ਡੋਨੇਟ ਕੀਤਾ।
ਹਾਂਜੀ ਹਾਂਜੀ।
ਕਈ ਮੇਰੇ ਭੈਣ ਭਰਾ ਕਹਿੰਦੇ ਨੇ ਬਲੱਡ ਦੇਣ ਕਰਕੇ ਐ ਹੋ ਜਾਂਦਾ, ਉਹ ਹੋ ਜਾਂਦਾ, ਸਗੋਂ ਦੀ ਖੂਨ ਚੇਂਜ ਹੁੰਦਾ ਹੈ। ਇਹ ਦੱਸਣਾ, ਇਹੀ ਮੈਂ ਪੁੱਛਦਾ ਬਾਈ ਤੋਂ ਵੀ ਬਲੱਡ ਡੋਨੇਟ ਕਰਨ ਨਾਲ ਬਈ ਕੀ ਫਾਇਦੇ ਹੈ ਤੇ ਕੀ ਨੁਕਸਾਨ ਹੈ, ਉਹ ਤੁਸੀਂ ਦੱਸੋ ਸਾਡੇ ਦਰਸ਼ਕਾਂ ਨੂੰ।
ਸਰ, ਜਦੋਂ ਮੈਂ 63ਵੀਂ ਵਾਰ ਬਲੱਡ ਡੋਨੇਟ ਕੀਤਾ, ਉਸ ਤੋਂ ਬਾਅਦ ਸਾਡੀ ਸੂਚੀ ਜਾਂਦੀ ਹੈ ਸਰਕਾਰੀ ਤੌਰ ਤੇ, ਉੱਪਰ ਸੂਚੀ ਜਾਂਦੀ ਵੀ ਕਿਹੜਾ ਬੰਦਾ ਕੀ ਕਰ ਰਿਹਾ।
ਹਾਂ ਹਾਂਜੀ ਹਾਂਜੀ, ਜੀ ਜੀ,
ਉਸ ਤੋਂ ਬਾਅਦ ਫਿਰ ਮੈਨੂੰ ਸਟੇਟ ਅਵਾਰਡ ਮਿਲਿਆ ਜੀ 63ਵੀਂ ਵਾਰ ਤੇ ਆਪਣੇ ਮੰਤਰੀ ਬਲਵੀਰ ਸਿੰਘ ਜੀ ਪਟਿਆਲੇ ਵੀ ਜੀ ਪਿਛਲੇ ਸਾਲ ਸਾਨੂੰ ਸਟੇਟ ਅਵਾਰਡ ਮਿਲਿਆ ਜੀ।
ਵਾਹ, ਓਕੇ ਓਕੇ, ਬਲਵੀਰ ਸਿੰਘ, ਹਾਂਜੀ ਜੀ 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 ਜੀ, ਹਾਂਜੀ,
ਉਸ ਤੋਂ ਹਾਂਜੀ, ਬਲਵੀਰ ਸਿੰਘ ਸਿਹਤ ਮੰਤਰੀ ਜੀ ਨੇ ਸਾਨੂੰ ਸਟੇਟ ਅਵਾਰਡ ਦਿੱਤਾ। ਉਹਦੇ ਵਿੱਚ ਸਾਡੀ ਸੰਸਥਾ ਕੋਟਕਪੂਰਾ ਪੀਬੀਜੀ ਦੇ 12-15 ਮੈਂਬਰ,
ਅੱਛਾ,
ਟੋਟਲ ਉਹਦੇ ਵਿੱਚ 20 ਅਵਾਰਡ ਮਿਲੇ ਸੀ, ਜਿਹੜੇ ਕਿ 19 ਕੋਟਕਪੂਰੇ ਦੇ ਸੀ।
ਵਾਹ ਜੀ ਵਾਹ, ਵਾਹ ਜੀ ਵਾਹ, ਸਾਡਾ ਕੋਟਕਪੂਰਾ ਬੜੇ ਅੱਗੇ ਹੈ ਜੀ ਇਹਨਾਂ ਕੰਮਾਂ 'ਚ।
ਹਾਂਜੀ ਹਾਂਜੀ, 19 ਵਾਰਡ ਕੋਟਕਪੂਰੇ ਦੇ ਜਿਹੜੇ ਸਾਡੇ ਵੀਰ ਭੈਣਾਂ ਸੀਗੇ, ਜਿਹੜੇ ਬਲੱਡ ਡੋਨੇਟ ਕਰਦੇ ਸੀ, ਕੈਂਪ ਅਰੇਂਜ ਕਰਦੇ ਸੀ, ਉਹਨਾਂ ਨੂੰ ਮਿਲਿਆ ਜੀ।
ਹਾਂਜੀ ਹਾਂਜੀ,
ਹਾਂਜੀ, ਇਸ ਤਰ੍ਹਾਂ ਚੱਲਿਆ ਜੀ। ਉਸ ਤੋਂ ਬਾਅਦ ਇੱਕ ਵਾਰ ਮੈਂ ਬਲੱਡ ਹੋਰ ਡੋਨੇਟ ਕੀਤਾ। ਹੁਣ ਮੈਂ ਜਿੱਦਾਂ ਆਪਣਾ ਕੈਂਪ ਹੈ ਜੀ, ਹਾਂਜੀ, ਉਹਦੇ ਮੈਂ ਹੁਣ 65ਵੀਂ ਵਾਰ ਬਲੱਡ ਡੋਨੇਟ ਕਰੂੰਗਾ ਜੀ।
ਠੀਕ ਹੈ। 65 60 65 ਯੂਨਿਟਾਂ ਦਰਸ਼ਕੋ, 65 ਯੂਨਿਟਾਂ ਤੁਸੀਂ ਦੇਖ ਲਓ, ਤੇ ਬਾਈ ਜੀ ਦੀ ਤਾਂ ਹਜੇ ਇੰਨੀ ਉਮਰ ਵੀ ਨਹੀਂ, 65 ਯੂਨਿਟਾਂ ਦੇਤੀਆਂ।
65, ਹਾਂਜੀ
ਬਲੱਡ ਡੋਨੇਟ ਕਰਨ ਨਾਲ ਸਗੋਂ ਦੀ ਬਲੱਡ ਚੇਂਜ ਹੁੰਦਾ ਬ੍ਰਦਰ, ਮਤਲਬ ਤੁਹਾਡੀਆਂ ਕਈ ਬਿਮਾਰੀਆਂ ਮਗਰੋਂ ਲਹਿੰਦੀਆਂ ਬਲੱਡ, ਸਿਰਫ ਬਲੱਡ ਡੋਨੇਟ ਕਰਨ ਨਾਲ, ਕਿਉਂਕਿ ਖੂਨ ਚੇਂਜ ਹੋ ਜਾਂਦਾ। ਇਹ ਬਾਈ ਜਰੂਰ ਦੱਸੋ ਸਾਡੇ ਦਰਸ਼ਕਾਂ ਨੂੰ, ਯੂਥ ਨਾ ਬੜਾ ਇਸ ਚੀਜ਼ ਨੂੰ ਕਈ ਵਾਰ ਘਬਰਾ ਜਾਂਦਾ ਵੀ ਪਤਾ ਨਹੀਂ ਬਲੱਡ ਡੋਨੇਟ ਕਰਨਾ ਕੀ ਹੋ ਜਾਂਦਾ ਹੈ ਜਾਂ ਕੁਝ।
ਹਾਂਜੀ। ਬਾਈ ਜੀ ਮੱਕੜ ਸਾਹਿਬ, ਬਿਲਕੁਲ ਵੀ ਇਹਦੇ ਵਿੱਚ ਕੋਈ ਇੱਕ ਪੈਸੇ ਦੀ ਪ੍ਰੋਬਲਮ ਨਹੀਂ ਆਉਂਦੀ।
ਠੀਕ ਹੈ ਜੀ,
ਜਦੋਂ ਆਪਾਂ ਬਲੱਡ ਡੋਨੇਟ ਕਰਦੇ ਹਾਂ, ਤੁਹਾਨੂੰ ਜਦੋਂ ਲੇਟ ਕੇ ਬਲੱਡ ਡੋਨੇਟ ਕਰਦਾ ਉੱਠੇ, ਤੁਹਾਨੂੰ ਪਤਾ ਤੱਕ ਵੀ ਨਹੀਂ ਲੱਗਣਾ ਵੀ ਮੈਂ ਬਲੱਡ ਡੋਨੇਟ ਕੀਤਾ, ਕੋਈ ਉਸ ਨਾਲ ਪ੍ਰੋਬਲਮ ਨਹੀਂ ਹੁੰਦੀ।
ਹਾਂਜੀ, ਡੋਨੇਟ ਕਰਤਾ ਜੀ ਜੀ ਜੀ,
ਉਸ ਦਾ ਪਲੱਸ ਪੁਆਇੰਟ ਹੈ ਜੀ, ਸਗੋਂ ਜਿਹੜੇ ਆਪਣੇ ਬਾਡੀ ਦੇ ਬਹੁਤ ਸਾਰੇ ਟੈਸਟ ਉਹਦੇ ਵਿੱਚ ਆ ਜਾਂਦੇ ਆ।
ਹਾਂਜੀ, ਆ ਜਾਂਦੇ ਆ, ਓਕੇ ਓਕੇ,
ਕਈ ਵਾਰਾਂ ਸਾਡੇ ਨਾਲ ਹੋਇਆ ਜੀ, ਜਦੋਂ ਅਸੀਂ ਕਿਤੇ ਕੈਂਪ ਲਾਉਣੇ ਆ, ਉਹਦੇ ਜਦੋਂ ਬਕਾਇਦਾ ਬੰਦੇ ਦਾ ਡਾਟਾ ਲਿਖਿਆ ਹੁੰਦਾ, ਮੋਬਾਈਲ ਨੰਬਰ ਲਿਖਿਆ ਹੁੰਦਾ, ਜੇ ਕਿਸੇ ਬੰਦੇ ਨੂੰ ਪ੍ਰੋਬਲਮ ਆਉਂਦੀ ਹੈ ਉਸ ਦੌਰਾਨ ਜਦੋਂ ਜਾ ਕੇ ਬਲੱਡ ਬੈਂਕ ਦੇ ਵਿੱਚ ਸਾਰੇ ਟੈਸਟ ਹੁੰਦੇ ਆ, ਬਕਾਇਦਾ ਉਹਨੂੰ ਕਾਲ ਆਉਂਦੀ ਹੈ ਵੀ ਭਾਈ ਆਹ ਤੈਨੂੰ ਪ੍ਰੋਬਲਮ ਆ, ਟਰੀਟਮੈਂਟ ਕਰਾ।
ਹਾਂਜੀ, ਠੀਕ ਹੈ ਜੀ, ਟ੍ਰੀਟਮੈਂਟ ਕਰਾਓ, ਤੇ ਇਹ ਵੀ ਬਹੁਤ ਵੱਡਾ ਫਾਇਦਾ ਹੈ ਦੇਖੋ, ਹਨਾ ਜੀ।
ਹਾਂ ਤੇ ਹਾਂਜੀ ਹਾਂਜੀ, ਸਾਰੇ ਟੈਸਟ ਬਿਲਕੁਲ ਫ੍ਰੀ ਹੁੰਦੇ ਆ ਜੀ।
ਹਾਂ, ਅੱਛਾ, ਬਿਲਕੁਲ ਫ੍ਰੀ ਆਫ ਕਾਸਟ ਤੁਹਾਡੇ ਟੈਸਟ ਵੀ ਹੋਣਗੇ, ਮਤਲਬ ਕੱਲ ਨੂੰ ਰੱਬ ਨਾ ਕਰੇ ਕਿਸੇ ਭੈਣ ਭਰਾ ਨੂੰ ਕੋਈ ਨਿਕਲ ਆਵੇ ਹਨਾ ਨਿੱਕੀ, ਤੇ ਉਹ ਭਾਜੀਆਂ ਨੇ ਸਾਰਾ ਤੁਹਾਨੂੰ ਦੱਸ ਦਿੰਦੇ ਵੀ ਇਹ ਤੁਸੀਂ ਟ੍ਰੀਟਮੈਂਟ ਸ਼ੁਰੂ ਕਰ ਲਓ, ਕਿ ਕੱਲ ਨੂੰ ਉਹ ਚੀਜ਼ ਵੱਡੀ ਬਣੇ ਉਸ ਤੋਂ ਪਹਿਲਾਂ ਹੀ ਕੰਟਰੋਲ ਕਰ ਸਕਦੇ ਹੋ ਤੁਸੀਂ ਹਨਾ।
ਹਾਂਜੀ ਹਾਂਜੀ ਹਾਂਜੀ, ਉਹ ਸਾਰੇ ਟੈਸਟ, ਹਾਂਜੀ
ਤੇ ਭਾਜੀ, ਇੱਕ ਚੀਜ਼ ਹੋਰ ਹੈ, ਆਪਣੇ ਕਿੰਨੇ ਤੁਹਾਡੀ ਜਿਹੜੀ ਪੀਬੀਜੀ ਵੈਲਫੇਅਰ ਕਲੱਬ ਹੈ, ਆਹ ਪੋਸਟਰ ਮੇਰੇ ਕੋਲ ਹੀ ਰੱਖਿਆ ਹੋਇਆ ਜੀ ਅਸੀਂ, ਸਾਡੇ ਬਾਹਰ 'ਚ ਵੀ ਲੱਗਿਆ।
ਹਾਂਜੀ ਹਾਂਜੀ ਹਾਂਜੀ।
ਤੇ ਇਹਦੇ ਮੈਂਬਰ ਕਿੰਨੇ ਨੇ? ਕਿਉਂਕਿ ਮੈਂ ਵੇਖਿਆ ਇਹਦੀਆਂ ਹਰੇਕ ਸ਼ਹਿਰ ਦਾ ਸਾਡਾ ਬੰਦਾ ਪੋਸਟ ਪਾ ਰਿਹਾ, ਮਤਲਬ ਦੂਰੋਂ ਦੂਰੋਂ ਵੀ ਪਾ ਰਿਹਾ ਹੈ,
ਇਹਦੇ ਵਿੱਚ ਜੀ ਕਰੀਬ 125 ਤੋਂ 150 ਤੱਕ ਸਾਡੇ ਜਿਹੜੇ ਪੂਰੇ ਫਿੱਟ ਮੈਂਬਰ ਹੈਗੇ ਜੀ।
ਫਿੱਟ ਮੈਂਬਰ ਹੈ।
ਤੇ ਬਾਕੀ ਇਸ ਤਰ੍ਹਾਂ ਹੈਗਾ ਜੀ, ਜਿਹੜੇ ਜਿਵੇਂ ਸਾਡੇ ਨਾਲ ਜੁੜੇ ਆ ਉਹ ਬਗੈਰ ਵੀ ਸਾਡੇ ਨਾਲ ਸੇਵਾ ਕਰ ਰਹੇ ਆ, ਬਗੈਰ ਮੈਂਬਰ ਤੋਂ ਵੀ ਬਹੁਤ ਬੰਦੇ ਜਿਹੜੇ ਸਾਡੇ ਨਾਲ ਦਿਲੋਂ ਜੁੜੇ ਹੋਏ ਕਰਕੇ ਉਹ ਸੇਵਾ ਕਰ ਰਹੇ ਆ ਜੀ।
ਹਾਂਜੀ, ਹਾਂ ਹਾਂ, ਸਹੀ ਹੈ, ਸਹੀ ਹੈ।
ਇਹ ਹਾਂਜੀ
ਤੇ ਦਰਸ਼ਕੋ, ਇੱਕ ਚੀਜ਼ ਹੋਰ ਹੈ, ਜ਼ਰੂਰੀ ਨਹੀਂ ਹੈ ਮੰਨ ਲਓ ਤੁਸੀਂ ਬਲੱਡ ਨਹੀਂ ਦੇਣਾ ਜਾਂ ਨਾ ਦਿਓ, ਹਨਾ। ਕਈ ਵਾਰ ਬੰਦਾ ਕਿਸੇ ਪ੍ਰੋਬਲਮ 'ਚ ਹੁੰਦਾ, ਬਲੱਡ ਨਹੀਂ ਦੇ ਸਕਦਾ, ਤੁਸੀਂ ਉੱਥੇ ਆਓ, ਤੁਸੀਂ ਉੱਥੇ ਸੇਵਾ ਵੀ ਕਰ ਸਕਦੇ ਹੋ। ਉੱਥੇ ਬੜਾ ਮਤਲਬ ਫੂਡ ਦੇਣਾ ਹੁੰਦਾ ਹੈ ਜਾਂ ਕੋਈ ਹੋਰ ਹੈਲਪ ਕਰਨੀ ਹੁੰਦੀ ਹੈ, ਬੜੇ ਤਰ੍ਹਾਂ ਦੀ ਸੇਵਾ ਹੈ। ਆਪਾਂ ਘਰੇ ਵੀ ਰਹਿਣਾ ਹੁੰਦਾ ਹੈ, ਸੰਡੇ ਦਾ ਦਿਨ ਹੈ, ਤੇ ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ ਵੀ ਇੱਕ ਵਾਰੀ ਜ਼ਰੂਰ ਆਓ। ਤੇ ਨੰਬਰਦਾਰ ਸਾਹਿਬ, ਇੱਕ ਮੈਨੂੰ ਹੋਰ ਚੀਜ਼ ਦੱਸੋ ਤੁਸੀਂ, ਚਲੋ ਇਹ ਤਾਂ ਜੁੜੀ ਆ ਸੰਸਥਾ ਖੂਨ ਦੀ ਗੱਲ, ਤੁਸੀਂ ਹੋਰ ਵੀ ਮੈਂ ਸੁਣਿਆ ਬੜੇ ਮਤਲਬ ਬਾਬਾ ਜੀ ਦੀ ਮਿਹਰ ਨਾਲ ਪੁੰਨਦਾਨ ਕਰਦੇ ਰਹਿੰਦੇ ਹੋ, ਤੇ ਉਹ ਕਲੱਬਾਂ ਬਾਰੇ ਵੀ ਨੌਲੇਜ ਦੇ ਦਿਓ ਸਾਨੂੰ ਥੋੜੀ ਜੀ।
ਹਾਂਜੀ ਹਾਂਜੀ ਹਾਂਜੀ। ਮੱਕੜ ਸਾਹਿਬ, ਮੈਂ ਲਾਇਨਜ਼ ਕਲੱਬ ਰਾਇਲ ਦਾ ਬਤੌਰ PRO ਕੰਮ ਕਰ ਰਿਹਾ ਜੀ।
ਓਕੇ ਓਕੇ, ਲਾਇਨਸ ਕਲੱਬ ਦੇ, ਠੀਕ ਹੈ, ਵਾਹ ਜੀ,
ਹਾਂਜੀ ਹਾਂਜੀ। ਲਾਇਨਜ਼ ਕਲੱਬ ਤੋਂ ਮੈਂ ਪਿਛਲੇ 10 ਸਾਲ ਤੋਂ ਜੁੜਿਆ ਹੋਇਆ ਜੀ ਤੇ ਮੈਂ ਉਹਦੇ ਤੇ ਪ੍ਰਧਾਨ ਦੀ ਡਿਊਟੀ ਵੀ ਨਿਭਾ ਚੁੱਕਿਆ ਜੀ ਤੇ ਮੈਂ ਚੌਥੀ ਵਾਰ ਹੁਣ PRO ਦੀ ਡਿਊਟੀ ਨਿਭਾ ਰਿਹਾ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਤਿੰਨ ਵਾਰਾਂ ਮੈਨੂੰ ਉਹਦੀ ਡਿਊਟੀ ਬਦਲੇ ਚੰਗੇ ਕੰਮਾਂ ਬਦਲੇ ਤਿੰਨ ਵਾਰਾਂ ਮੈਨੂੰ ਸਨਮਾਨਿਤ ਕੀਤਾ, ਬੈਸਟ PRO ਦੇ ਨਾਂ ਤੇ ਸਨਮਾਨਿਤ ਹੋ ਚੁੱਕਿਆ ਜੀ।
ਵੈਰੀ ਗੁੱਡ ਜੀ,
ਪਹਿਲੀ ਵਾਰ ਮੈਨੂੰ ਚੰਡੀਗੜ੍ਹ ਵਿੱਚ ਸਨਮਾਨ ਮਿਲਿਆ ਸੀ ਜੀ, ਦੂਸਰੀ ਵਾਰ ਮਿਲਿਆ ਸੀ ਲੁਧਿਆਣੇ, ਤੀਸਰੀ ਵਾਰ ਮਿਲਿਆ ਸੀਗਾ ਜੀ ਮੰਡੀ ਗੋਬਿੰਦਗੜ੍ਹ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਵਾਹ ਜੀ ਵਾਹ, ਬਹੁਤ ਬਹੁਤ,
ਹਾਂਜੀ, ਤਿੰਨ ਵਾਰਾਂ ਮੈਨੂੰ ਉਸਦਾ ਉਹ ਜਿਹੜਾ ਲਾਇਨਜ਼ ਕਲੱਬ ਹੈ ਜੀ।
ਹਾਂਜੀ,
ਬਾਈ ਜੀ, ਮੇਨ ਗੱਲ ਹੈਗੀ ਵੀ ਕੋਈ ਵੀ ਸ਼ਹਿਰ ਦੀ ਸੰਸਥਾ ਹਰੇਕ ਆਪਣੋ ਆਪਣੇ ਥਾਂ ਸੇਵਾ ਕਰ ਰਹੀ ਹੈ, ਸਮਾਜ ਸੇਵਾ ਕਰ ਰਹੀ ਹੈ।
ਨਹੀਂ ਨਹੀਂ, ਬਹੁਤ ਵਧੀਆ, ਬਿਲਕੁਲ ਬਿਲਕੁਲ
ਜਿਵੇਂ PBG ਦੀ ਜਿਹੜੀ ਲਾਈਨ ਆ ਉਹ ਬਲੱਡ ਡੋਨੇਟ ਤੇ ਹੈਗਾ ਜੀ, ਠੀਕ ਹੈ ਜੀ।
ਜੀ ਜੀ ਜੀ
ਜਿਵੇਂ ਲਾਇਨਜ਼ ਕਲੱਬ ਦਾ ਹੈਗਾ, ਉਹਨਾਂ ਨੇ ਸਕੂਲ ਅਡਾਪਟ ਕੀਤੇ ਹੋਏ ਆ ਜੀ, ਜਿਹੜੇ ਗਰੀਬ ਬੱਚੇ ਆ ਉਹਨਾਂ ਨੂੰ ਕੱਪੜੇ, ਬੂਟ ਜਾਂ ਕੋਈ ਜਿਵੇਂ 26 ਜਨਵਰੀ ਹੋਈ, 15 ਅਗਸਤ ਹੋਈ, ਬੱਚਿਆਂ ਨੂੰ ਦੁੱਧ, ਜੂਸ ਜਾਂ ਬਿਸਕੁਟ ਦਾ ਪ੍ਰਬੰਧ ਕਰਨਾ ਜੀ।
ਜੀ ਜੀ, ਸੇਵਾ ਮਤਲਬ ਆਣਾ ਜੀ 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 ਜੀ।
ਇਹ ਸਾਰੇ ਇਸ ਤਰ੍ਹਾਂ ਦੇ ਉਪਰਾਲੇ ਬਾਈ ਜੀ ਚੱਲ ਰਹੇ ਆ ਜੀ ਤੇ ਜੋ ਕੁਝ ਵੀ ਹੈ ਮਹਾਰਾਜ ਕਰਾਉਂਦਾ ਜੀ, ਬੰਦਾ ਕੌਣ ਹੁੰਦਾ।
ਨਹੀਂ, ਧੰਨ ਬਾਬਾ ਰਾਮਦਾਸ ਦੀ ਮਿਹਰ ਚਾਹੀਦੀ ਹੈ।
ਹਾਂਜੀ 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 ਹਾਂਜੀ
ਹੁਣ ਜਿਵੇਂ ਕੱਲ ਸਾਡੇ ਇੱਕ ਲਾਇਨਸ ਕਲੱਬ ਵਾਲੇ ਆ, ਉਹਨਾਂ ਦਾ ਵੀ ਇੱਕ ਲੱਗ ਰਿਹਾ ਹੈਗਾ ਹਨਾ, ਉਹ ਫ੍ਰੀ ਵੀਲ ਚੇਅਰਾਂ, ਫ੍ਰੀ ਸਾਰਾ ਕੁਝ ਦੇ ਰਹੇ ਆ, ਕਾਲਰ ਬੋਨ, ਨੈਕ ਹਨਾ, ਕਾਫੀ ਮੈਡੀਸਨਸ ਵਗੈਰਾ।
ਹਾਂਜੀ
ਤੁਸੀਂ ਉੱਥੇ ਵੀ ਪਹੁੰਚੋ ਸਾਰੇ ਜਿਨੇ ਹਨਾ, ਤੇ ਉਹਦਾ ਵੀ ਐਡਰੈਸ ਅਸੀਂ ਥੱਲੇ ਪਾ ਦਾਂਗੇ, ਮੈਂਸ਼ਨ ਕਰ ਦਾਂਗੇ
ਹਾਂਜੀ ਹਾਂਜੀ। ਜਿਹੜਾ ਮੱਕੜ ਸਾਹਿਬ, ਜਿਹੜਾ ਲਾਇਨਜ਼ ਕਲੱਬ ਦਾ ਇੱਕ ਸਾਡਾ ਮਹਾ ਕੈਂਪ ਹੁੰਦਾ ਜੀ, ਜਦੋਂ ਦਸੰਬਰ ਦੇ ਵਿੱਚ ਸ਼ਹੀਦੀ ਦਿਹਾੜੇ ਚੱਲਦੇ ਹੁੰਦੇ, ਛੋਟੇ ਸਾਹਿਬਜ਼ਾਦੇ ਦੇ ਸ਼ਹੀਦੀ ਦਿਹਾੜੇ ਜੀ, ਹਾਂਜੀ 28 ਤਰੀਕ ਤੱਕ ਜੀ।
ਜੀ। ਹਾਂਜੀ ਹਾਂਜੀ, 25 26 ਦਸੰਬਰ ਦੇ ਨੇੜੇ, ਹਾਂਜੀ, ਠੀਕ ਹੈ ਜੀ,
ਉਹਦੇ ਵਿੱਚ ਸਾਡਾ ਜਿਹੜਾ ਮੇਨ ਪ੍ਰੋਜੈਕਟ ਹੈ ਜੀ, ਵੱਡੇ ਗੁਰਦੁਆਰਾ ਸਾਹਿਬ ਸ੍ਰੀ ਦਸਵੀਂ ਪਾਤਸ਼ਾਹੀ ਅਸੀਂ ਅਖੰਡ ਪਾਠ ਪ੍ਰਕਾਸ਼ ਕਰਾਉਣੇ ਆ ਜੀ।
ਠੀਕ ਹੈ ਜੀ,
ਪਰ ਭੋਗ ਤੋਂ ਉਪਰੰਤ ਉੱਥੇ ਬਲੱਡ ਡੋਨੇਸ਼ਨ ਕੈਂਪ ਵੀ ਲੱਗਦਾ ਜੀ ਆਏ ਸਾਲ PBG ਦੇ ਨਾਲ ਸਹਿਯੋਗ ਦੇ ਨਾਲ।
ਠੀਕ ਹੈ ਜੀ,
ਤੇ ਜਿਹੜਾ ਲਾਇਨਜ਼ ਕਲੱਬ ਦਾ ਹੁੰਦਾ ਜੀ, ਉਹ ਅੱਖਾਂ ਦਾ ਬਹੁਤ ਵੱਡਾ ਪ੍ਰੋਜੈਕਟ ਜਿਹੜਾ ਕੈਂਪ ਅਸੀਂ ਲਾਉਣੇ ਆ ਜੀ।
ਠੀਕ ਹੈ ਜੀ, ਠੀਕ ਹੈ ਜੀ,
ਉਹਦੇ ਵਿੱਚ ਪਿਛਲੇ 4 ਸਾਲ ਤੋਂ ਕੋਈ 600 ਤੋਂ 700 OPD ਸਾਡੇ ਕੋਲੇ ਆਏ ਸਾਲ ਆਉਂਦੀ ਹੈ, ਜਿਹਦੇ ਵਿੱਚੋਂ ਕੋਈ 300 ਪੇਸ਼ੈਂਟ ਐਨਕਾਂ ਲੈ ਕੇ ਜਾਂਦਾ ਜੀ।
ਓਕੇ, ਓਕੇ।
ਕੋਈ 250-300 ਹੀ ਮੈਡੀਸਨ ਲੈ ਕੇ ਜਾਂਦਾ ਜੀ।
ਠੀਕ ਹੈ।
ਤੇ ਜਿਹਦੇ ਵਿੱਚੋਂ 100 ਕੁ ਪੇਸ਼ੈਂਟ ਜਿਹੜਾ ਲੈਂਜ ਦੀ ਚੋਣ ਹੁੰਦੀ ਹੈ, ਉਹ ਬਿਲਕੁਲ ਫ੍ਰੀ ਆਫ ਕਾਸਟ ਤੇ ਲੈਂਜ ਵਗੈਰਾ, ਸਾਰੀਆਂ ਦਵਾਈਆਂ, ਐਨਕਾਂ ਸਾਰੀਆਂ ਮੁਫਤ ਦਿੱਤੀਆਂ ਜਾਂਦੀਆਂ ਜੀ।
ਵਾਹ ਜੀ ਵਾਹ, ਇਹ ਤਾਂ ਬਹੁਤ ਵੱਡੇ ਉਪਰਾਲੇ ਆ।
ਹਾਂਜੀ।
ਤੇ ਦੋਸਤੋ, ਇਹ ਸੀ ਸਾਡੇ ਪੱਪੂ ਨੰਬਰਦਾਰ ਜੀ। ਤੇ ਮੇਰੀ ਦਰਸ਼ਕਾਂ ਨੂੰ, ਸਾਰੇ ਭੈਣ ਭਰਾਵਾਂ ਨੂੰ, ਸਾਡੇ NRI ਵੀਰਾਂ ਨੂੰ ਖਾਸ ਬੇਨਤੀ ਹੈ, ਤੁਸੀਂ ਇੰਨਾ ਕੁ ਸਹਿਯੋਗ ਕਰ ਦਿਓ ਵੀ ਸਾਡੀ ਵੀਡੀਓ ਨਾ ਆਪਣੇ ਪਿੰਡਾਂ ਤੱਕ ਸ਼ੇਅਰ ਜ਼ਰੂਰ ਕਰਾ ਦਿਓ। ਯੂਥ ਨੂੰ ਤੁਸੀਂ ਬਾਹਲਾ ਜਦੋਂ ਕਹੋਗੇ ਤੇ ਉਹ ਇੱਥੇ ਆਣ ਸਾਡਾ, ਕਿਉਂਕਿ ਮੇਲੇ ਜਿੰਨਾ ਇਕੱਠ ਹੁੰਦਾ, ਇਹ ਗੱਲ ਲਿਟਰਲ ਮੈਂ ਤੁਹਾਨੂੰ ਲਿਖ ਕੇ ਦੇ ਦਿੰਦਾ ਵੀ ਤੁਸੀਂ ਇੱਕ ਵੱਖਰਾ ਹੀ ਮਾਹੌਲ ਹੁੰਦਾ ਵੀ ਵਿਆਹ ਹੁੰਦਾ, ਐਦਾਂ ਹੁੰਦਾ। ਸਾਡੇ ਖੂਨਦਾਨ ਕੈਂਪ ਕੋਈ ਐਦਾਂ ਦਾ ਖੂਨਦਾਨ ਕੈਂਪ ਨਹੀਂ ਵੀ ਆਮ ਉੱਥੇ ਬੰਦੇ ਲੇਟੇ ਵੇ ਤੇ ਉਹ ਤੁਹਾਨੂੰ ਐ ਲੱਗੂ ਵਾਕਈ ਇਹ ਤਾਂ ਇੱਕ ਮਤਲਬ ਵੱਖਰਾ ਹੀ ਮਾਹੌਲ ਹੈ। ਤੇ ਮੈਂ ਪੱਪੂ ਨੰਬਰਦਾਰ ਜੀ, ਬਾਈ ਜੀ ਨੂੰ ਆਪਣੇ ਨੂੰ ਕਹੂੰਗਾ, ਸੁਖਜਿੰਦਰ ਭਾਈ ਨੂੰ ਵੀ ਬਾਈ ਜੀ ਇੱਕ ਵਾਰੀ ਤੁਸੀਂ ਅਪੀਲ ਕਰੋ ਸਾਡੇ ਜਿੰਨੇ ਯੂਥ ਹੈ, ਕਿਉਂਕਿ ਤੁਹਾਡੀ ਅਪੀਲ ਸਾਰੇ ਸੁਣਦੇ ਆ ਭੈਣ ਭਰਾ, ਹਨਾ? ਤੇ
ਬਾਈ ਜੀ, ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਇਸ ਖੂਨਦਾਨ ਦਾ ਬਹੁਤ ਵੱਡੇ ਜੱਗ ਦੇ ਵਿੱਚ ਤੁਹਾਡੇ ਸਾਰੇ ਭੈਣ ਭਰਾਵਾਂ ਦੀ, ਕੱਲਾ ਕੋਟਕਪੂਰਾ ਨਹੀਂ ਬਲਕਿ ਸਾਰੇ ਪੰਜਾਬ ਚੋਂ, ਸਾਰੇ ਹਲਕੇ ਦੇ ਵਿੱਚੋਂ ਸਾਨੂੰ ਬਹੁਤ ਜ਼ਰੂਰਤ ਆ, ਤਾਂ ਕਿ ਅਸੀਂ ਥੈਲੇਸੀਮੀਆ ਬੱਚਿਆਂ ਵਾਸਤੇ ਬਲੱਡ ਡੋਨੇਟ ਕਰ ਸਕੀਏ। ਆਪਣੇ ਕੱਲੇ ਫਰੀਦਕੋਟ ਦੇ ਵਿੱਚ ਜੋ ਮੈਡੀਕਲ ਕਾਲਜ ਦੇ ਨਾਲ ਟੱਚ ਹੈ, ਉਹ 125 ਬੱਚੇ ਆ ਜਿਨ੍ਹਾਂ ਦੇ ਬਲੱਡ ਬਿਲਕੁਲ ਨਹੀਂ ਬਣਦਾ।
ਵਾਹ ਜੀ ਵਾਹ।
ਉਹ ਕਿਸੇ ਬੱਚੇ ਨੂੰ 15 ਦਿਨ ਬਾਅਦ ਬਲੱਡ ਲੱਗਦਾ ਜੀ।
ਵਾਹਿਗੁਰੂ, ਵਾਹਿਗੁਰੂ।
ਹਾਂਜੀ, ਕਿਸੇ ਬੱਚੇ ਨੂੰ 15 ਦਿਨ ਬਾਅਦ ਬਲੱਡ ਲੱਗਦਾ ਜੀ, ਕਿਸੇ ਬੱਚੇ ਨੂੰ 20 ਦਿਨ, ਕਿਸੇ ਨੂੰ ਅਖੀਰ ਮਹੀਨਾ ਉਸ ਨੂੰ ਬਲੱਡ ਸਾਨੂੰ ਜਿਹੜਾ ਡੋਨੇਟ ਹੋਇਆ ਬਲੱਡ ਹੀ ਚੜਾਉਣਾ ਪੈਂਦਾ, ਬਲਕਿ ਉਹਨਾਂ ਦੀ ਉਹਨਾਂ ਚਿਰ ਹੀ ਲਾਈਫ ਆ ਜਿੰਨਾ ਚਿਰ ਉਹਨਾਂ ਨੂੰ ਬਲੱਡ ਇੰਜ ਉਹ ਦਿੰਦੇ ਰਹਿਣਗੇ।
ਓ ਵਾਹਿਗੁਰੂ, ਵਾਹਿਗੁਰੂ।
ਜਦੋਂ ਉਹਨਾਂ ਨੂੰ ਬਸ ਇਸ ਕਰਕੇ ਅਸੀਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਵੀ ਵੱਧ ਤੋਂ ਵੱਧ ਸਮਾਜ ਸੇਵੀ ਵੀਰ ਭੈਣਾਂ ਅੱਗੇ ਆਉਣ ਤੇ ਵੱਧ ਤੋਂ ਵੱਧ ਬਲੱਡ ਡੋਨੇਟ ਕੀਤਾ ਜਾਵੇ।
ਪਹੁੰਚੋ। ਤੁਹਾਡੀ ਇੱਕ ਬੂੰਦ ਕਿਸੇ ਬੱਚੇ ਦੀ ਜਾਨ ਬਚਾ ਸਕਦੀ ਹੈ। ਮੇਰੀ ਹੱਥ ਜੋੜ ਕੇ ਬੇਨਤੀ ਹੈ, ਪਿਛਲੇ ਸਾਲ 1600
ਪਿਛਲੇ ਸਾਲ ਜੀ ਜਿਹੜਾ ਟੀਚਾ ਸੀ ਉਹ ਬਾਬੇ ਨਾਨਕ ਜੀ ਜਿਹੜਾ 1313 ਸੀ, ਪਰ ਸਾਰਿਆਂ ਦੀ ਸਖਤ ਮਿਹਨਤ ਨਾਲ ਉਹ 1651 ਯੂਨਿਟ ਹੋਏ ਸੀ।
13 13 ਸੀ। 1651 ਯੂਨਿਟ ਹੋਏ ਸੀ। ਤੇ ਮੇਰੀ ਐਤਕੀ ਕੋਟਕਪੂਰੇ ਵਾਲਿਆਂ ਨੂੰ, ਵੀਰਾਂ ਨੂੰ, ਆਸੇ-ਪਾਸੇ ਵਾਲਿਆਂ ਵੀਰਾਂ ਨੂੰ, ਪਿੰਡਾਂ ਵਾਲਿਆਂ ਵੀਰਾਂ ਨੂੰ ਹੱਥ ਜੋੜ ਕੇ, ਪੈਰੀ ਹੱਥ ਲਾ ਕੇ ਬੇਨਤੀ ਹੈ ਬਈ ਵੱਧ ਤੋਂ ਵੱਧ ਪਹੁੰਚੋ, ਸਾਡਾ ਕੋਟਕਪੂਰਾ ਨੰਬਰ 1 ਤੇ ਕਰ ਦਿਓ। ਟੀਚਾ ਐਤਕੀ ਮੰਨ ਲਓ 1600 ਦਾ, ਇਹ ਤਾਂ ਗੁਰੂ ਸਾਹਿਬ ਨੇ ਮਿਹਰ ਕਰਨੀ ਆ ਵੀ 13 13 ਤਾਂ ਸਾਡੇ ਮਿਸ਼ਨ ਦਾ ਨਾਮ ਹੀ ਹੈ, ਜੋ ਮਿਸ਼ਨ ਹੈ। ਪਰ ਜੇ ਕਿਤੇ ਐਤਕੀ 2500 3000 ਟਪਾ ਦਈਏ ਤੇ ਬੱਲੇ ਬੱਲੇ ਹੋ ਜਾਊਗੀ। Thank you so much ਜੀ, ਜਿੰਨੇ ਸਾਡੇ ਦਰਸ਼ਕ ਦੇਖਦੇ ਨੇ, thank you.
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਬਹੁਤ ਮਿਹਰਬਾਨੀ ਮੁਖੀ ਸਾਹਿਬ।
Thank you ਜੀ।